ਸਦੀਆਂ ਪੁਰਾਣੀ ਕਹਾਣੀ ਹੈ। ਸ਼ਹਿਰ ਤੋਂ ਦੂਰ ਇੱਕ ਸ਼ਾਂਤ ਤੇ ਗਰੀਬ ਪਿੰਡ ਵਿੱਚ ਨਾਸਰ ਨਾਮੀ ਸ਼ਖਸ ਰਹਿੰਦਾ ਸੀ। ਪੇਸ਼ੇ ਤੋਂ ਉਹ ਜ਼ਮੀਂਦਾਰ ਸੀ। ਰੋਜ਼ਾਨਾ ਸਵੇਰੇ-ਸਵੇਰੇ ਖੇਤਾਂ ਵੱਲ ਜਾਂਦਾ ਤੇ ਸ਼ਾਮ ਢਲਦਿਆਂ ਹੀ ਥੱਕਿਆ ਹਾਰਿਆ ਮੁੜਦਾ। ਉਸ ਦੀ ਜ਼ਿੰਦਗੀ ਸਾਦੀ ਤੇ ਮਿਹਨਤ ਨਾਲ ਭਰਪੂਰ ਸੀ। ਉਹ ਜੋ ਕਮਾਉਂਦਾ, ਖੁਦ ਖਾਂਦਾ ਤੇ ਜੋ ਬਚਦਾ, ਦੂਜਿਆਂ ਦੇ ਕੰਮ ਆਉਂਦਾ। ਪਿੰਡ ਵਿੱਚ ਵੀ ਉਹਦਾ ਨਾਮ ਨੇਕ ਦਿਲ ਤੇ ਮਦਦਗਾਰ ਲੋਕਾਂ ਵਿੱਚ ਆਉਂਦਾ ਸੀ। ਪਰ ਨਾਸਰ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਅਜਮਾਇਸ਼ ਉਸ ਦੇ ਆਪਣੇ ਹੀ ਘਰ ਵਿੱਚ ਸੀ। ਉਸ ਦੀ ਬੀਵੀ ਅਜਿਹੀ ਔਰਤ ਸੀ ਜੋ ਬਾਹਰੋਂ ਵਫਾਦਾਰ, ਪਿਆਰ ਕਰਨ ਵਾਲੀ ਤੇ ਚੰਗੇ ਅਖਲਾਕ ਵਾਲੀ ਜਾਪਦੀ, ਪਰ ਅੰਦਰੋਂ ਕੁਝ ਹੋਰ ਸੀ। ਨਾਸਿਰ, ਜੋ ਇੱਕ ਨਰਮ ਦਿਲ ਤੇ ਸਾਦਾ ਸੁਭਾਅ ਵਾਲਾ ਇਨਸਾਨ ਸੀ, ਉਸ ਦੀਆਂ ਚਲਾਕੀਆਂ ਤੋਂ ਬੇਖਬਰ ਸੀ, ਕਿਉਂਕਿ ਉਹ ਕਦੇ ਸ਼ੱਕ ਦਾ ਮੌਕਾ ਹੀ ਨਹੀਂ ਸੀ ਦਿੰਦੀ। ਹਰ ਰੋਜ਼ ਉਹਨੂੰ ਵਕਤ ਸਿਰ ਨਾਸ਼ਤਾ ਦਿੰਦੀ, ਖਾਣੇ ਵਿੱਚ ਕਈ ਤਰ੍ਹਾਂ ਦੇ ਸਵਾਦਿਸ਼ਟ ਪਕਵਾਨ ਬਣਾਉਂਦੀ ਤੇ ਜਾਣ ਤੋਂ ਪਹਿਲਾਂ ਮੁਸਕਰਾ ਕੇ ਅਲਵਿਦਾ ਕਹਿੰਦੀ। ਪਰ ਇਸ ਪਿਆਰ ਭਰੇ ਰਵੱਈਏ ਦੇ ਪਿੱਛੇ ਨਫ਼ਰਤ ਦੀ ਅੱਗ ਲੁਕੀ ਹੋਈ ਸੀ। ਦਿਲ ਵਿੱਚ ਨਾਸਰ ਲਈ ਨਾ ਕੋਈ ਪਿਆਰ ਸੀ, ਨਾ ਇੱਜ਼ਤ। ਉਹ ਸਾਰਾ ਦਿਨ ਇਹ ਸੋਚਦੀ ਰਹਿੰਦੀ ਵੀ ਜੇ ਉਹ ਕਿਸੇ ਅਮੀਰ ਸ਼ੋਹਰਤ ਵਾਲੇ ਸ਼ਖਸ ਦੀ ਬੀਵੀ ਹੁੰਦੀ ਤਾਂ ਜ਼ਿੰਦਗੀ ਕਿੰਨੀ ਵਧੀਆ ਹੁੰਦੀ। ਜਦੋਂ ਨਾਸਿਰ ਖੇਤਾਂ ਵਿੱਚ ਹੁੰਦਾ ਤਾਂ ਉਹ ਆਪਣੇ ਮਨ ਵਿੱਚ ਸ਼ੈਤਾਨੀ ਚਾਲਾਂ ਬਣਾਉਂਦੀ ਕਿ ਕਿਸੇ ਤਰ੍ਹਾਂ ਇਸ ਸਿੱਧੇ ਸਾਦੇ ਕਿਸਾਨ ਤੋਂ ਜਾਨ ਛੁਡਾਏ। ਹੱਦ ਤਾਂ ਇਹ ਸੀ ਕਿ ਹਰ ਅਦਾ ਵਿੱਚ ਉਹ ਨਾਸਰ ਨੂੰ ਇਹ ਯਕੀਨ ਦਿਵਾਉਂਦੀ ਕਿ ਉਹ ਦੁਨੀਆ ਦੀ ਸਭ ਤੋਂ ਵਧੀਆ ਬੀਵੀ ਹੈ ਅਤੇ ਨਾਸਿਰ ਵੀ ਉਸ ਤੇ ਯਕੀਨ ਕਰਦਾ, ਕਦੇ ਉਹਦੇ ਖਿਲਾਫ ਗੱਲ ਵੀ ਨਾ ਸੁਣਦਾ। ਲਿਹਾਜ਼ਾ ਉਸ ਦੀਆਂ ਖਵਾਹਿਸ਼ਾਂ ਤੇ ਗਲਤ ਸੋਚਾਂ ਨੇ ਉਸ ਨੂੰ ਹਨੇਰੇ ਰਾਹ ਤੇ ਪਾ ਦਿੱਤਾ। ਉਹ ਔਰਤ ਜਿਸ ਨੂੰ ਪਿਆਰ, ਵਫਾਦਾਰੀ ਤੇ ਘਰ ਨੂੰ ਸੰਵਾਰਨ ਵਾਲੀ ਹੋਣਾ ਸੀ, ਉਹਨੇ ਆਪਣੇ ਹੀ ਪਿਆਰ ਭਰੇ ਆਸ਼ਿਆਨੇ ਨੂੰ ਤਬਾਹ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਔਰਤ ਜੇ ਚਾਹੇ ਤਾਂ ਘਰ ਨੂੰ ਜੰਨਤ ਬਣਾ ਸਕਦੀ ਹੈ ਤੇ ਜੇ ਚਾਹੇ ਤਾਂ ਉਹੀ ਘਰ ਜਹੰਨਮ ਦਾ ਮੰਜ਼ਰ ਵੀ ਅਖਤਿਆਰ ਕਰ ਲੈਂਦਾ ਹੈ। ਇੱਕ ਦਿਨ ਜਦੋਂ ਨਾਸਰ ਆਮ ਵਾਂਗ ਖੇਤਾਂ ਵਿੱਚ ਗਿਆ ਹੋਇਆ ਸੀ, ਉਸ ਦੀ ਬੀਵੀ ਨੇ ਇੱਕ ਅਜੀਬੋ-ਗਰੀਬ ਚਾਲ ਚੱਲੀ। ਉਹਨੇ ਮੁਹੱਲੇ ਦੇ ਕੁਝ ਲਫੰਗਿਆਂ ਨੂੰ ਬੁਲਾਇਆ ਤੇ ਸਰਗੋਸ਼ੀ ਵਿੱਚ ਕਿਹਾ, ਜਦੋਂ ਮੇਰਾ ਸ਼ੌਹਰ ਖੇਤ ਵਿੱਚ ਕੰਮ ਕਰ ਰਿਹਾ ਹੋਏ ਤਾਂ ਉਸ ਦਾ ਗਧਾ ਚੋਰੀ ਕਰਕੇ ਨੇੜੇ ਦੇ ਰੁੱਖ ਤੇ ਚੜ੍ਹਾ ਦਿਓ ਤੇ ਮਜ਼ਬੂਤੀ ਨਾਲ ਬੰਨ੍ਹ ਦਿਓ। ਉਹਨਾਂ ਲਫੰਗਿਆਂ ਨੇ ਐਦਾਂ ਹੀ ਕੀਤਾ। ਦੁਪਹਿਰ ਦੇ ਵਕਤ ਉਹ ਔਰਤ ਨਾਸ਼ਤਾ ਤੇ ਖਾਣਾ ਲੈ ਕੇ ਖੇਤ ਵੱਲ ਗਈ, ਜਿਵੇਂ ਉਹ ਹਰ ਰੋਜ਼ ਕਰਦੀ ਹੈ। ਨਾਸਰ ਨੇ ਖਾਣੇ ਨਾਲ ਉਸ ਨੂੰ ਖੁਸ਼ਾਮਦੀਦ ਕਿਹਾ, ਪਰ ਉਸ ਦੇ ਚਿਹਰੇ ਤੇ ਕੁਝ ਹੋਰ ਹੀ ਲਿਖਿਆ ਸੀ। ਉਹ ਹੈਰਾਨੀ ਤੇ ਪਰੇਸ਼ਾਨੀ ਵਿੱਚ ਡੁੱਬਿਆ ਹੋਇਆ ਸੀ। ਬੀਵੀ ਨੇ ਨਰਮੀ ਨਾਲ ਪੁੱਛਿਆ, ਸਾਹਿਬ, ਅੱਜ ਬੜੇ ਪਰੇਸ਼ਾਨ ਲੱਗ ਰਹੇ ਹੋ, ਸਭ ਖੈਰੀਅਤ ਤਾਂ ਹੈ? ਨਾਸਿਰ ਨੇ ਆਕਾਸ਼ ਵੱਲ ਵੇਖਦਿਆਂ ਕਿਹਾ, ਮੇਰੀ ਜਾਨ, ਤੁਸੀਂ ਖੁਦ ਹੀ ਵੇਖ ਲਓ, ਮੇਰਾ ਗਧਾ ਰੁੱਖ ਤੇ ਚੜ੍ਹਿਆ ਹੋਇਆ ਹੈ। ਮੈਂ ਸਵੇਰ ਤੋਂ ਇਹੀ ਸੋਚ ਰਿਹਾ ਹਾਂ ਵੀ ਇਹ ਕਿਵੇਂ ਹੋ ਸਕਦਾ ਹੈ, ਗਧੇ ਤਾਂ ਉੱਡ ਨਹੀਂ ਸਕਦੇ। ਬੀਵੀ ਨੇ ਅੱਖਾਂ ਵਿੱਚ ਹੈਰਾਨੀ ਪਰ ਦਿਲ ਵਿੱਚ ਚਲਾਕੀ ਨਾਲ ਕਿਹਾ, ਅਰੇ ਵਾਹ, ਇਹ ਤਾਂ ਬੜੀ ਅਜੀਬ ਗੱਲ ਹੈ।
ਆਓ ਅਸੀਂ ਦੋਵੇਂ ਮਿਲ ਕੇ ਇਹਨੂੰ ਹੇਠਾਂ ਉਤਾਰਦੇ ਹਾਂ। ਤੇ ਦੋਵਾਂ ਨੇ ਕਾਫੀ ਮੁਸ਼ੱਕਤ ਨਾਲ ਗਧੇ ਨੂੰ ਹੇਠਾਂ ਉਤਾਰ ਲਿਆ। ਜਦੋਂ ਬੀਵੀ ਵਾਪਸ ਜਾ ਰਹੀ ਸੀ ਤਾਂ ਉਹਨੇ ਆਪਣੇ ਸ਼ੋਹਰ ਤੋਂ ਪੈਸਿਆਂ ਦੀ ਮੰਗ ਕੀਤੀ। ਨਾਸਿਰ, ਜੋ ਆਪਣੀ ਬੀਵੀ ਨਾਲ ਪਿਆਰ ਕਰਦਾ ਸੀ ਤੇ ਉਸ ਦੀ ਹਰ ਗੱਲ ਤੇ ਐਤਬਾਰ ਕਰਦਾ ਸੀ, ਉਹਨੇ ਫੌਰਨ ਜੇਬ ਖਾਲੀ ਕਰਕੇ ਜੋ ਕੁਝ ਸੀ ਦੇ ਦਿੱਤਾ। ਪਰ ਔਰਤ ਦਾ ਲਾਲਚ ਕਿੱਥੇ ਖਤਮ ਹੋਣ ਵਾਲਾ ਸੀ। ਉਹਨੇ ਤੁਰੰਤ ਕਿਹਾ, ਇਹ ਤਾਂ 5 ਦਿਨਾਰ ਹਨ, ਬਹੁਤ ਘੱਟ ਹਨ, ਮੈਨੂੰ ਹੋਰ ਚਾਹੀਦੇ ਹੈ। ਨਾਸਿਰ ਨੇ ਪੁੱਛਿਆ, ਤੁਹਾਨੂੰ ਕਿੰਨੇ ਚਾਹੀਦੇ ਹੈ? ਬੀਵੀ ਨੇ ਕਿਹਾ, ਮੈਨੂੰ 100 ਦਿਨਾਰ ਚਾਹੀਦੇ ਹੈ, ਜੋ ਕਿ ਬਹੁਤ ਵੱਡੀ ਰਕਮ ਸੀ। ਨਾਸਿਰ ਨੇ ਕਿਹਾ, ਠੀਕ ਹੈ, ਮੈਂ ਜੋ ਕਣਕ ਵੇਚੀ ਹੈ, ਜਦੋਂ ਉਸ ਦੇ ਪੈਸੇ ਮਿਲਣਗੇ ਉਹਨਾਂ ਵਿੱਚੋਂ ਦੇ ਦਿਆਂਗਾ। ਜਦੋਂ ਕਣਕ ਦੇ ਪੈਸੇ ਮਿਲੇ ਤਾਂ ਨਾਸਿਰ ਨੇ ਆਪਣਾ ਵਾਅਦਾ ਨਿਭਾਉਂਦੇ ਹੋਏ ਪੂਰੇ 100 ਦਿਨਾਰ ਬਿਨਾਂ ਕਿਸੇ ਪੁੱਛਗਿੱਛ ਦੇ ਦੇ ਦਿੱਤੇ। ਪਰ ਔਰਤ ਨੇ ਉਹਨਾਂ ਵਿੱਚੋਂ ਅੱਧੇ ਚੁੱਪਕੇ ਨਾਲ ਵੱਖਰੇ ਰੱਖ ਲਏ ਤੇ ਜਮ੍ਹਾਂ ਕਰਨ ਲੱਗੀ, ਸ਼ਾਇਦ ਕਿਸੇ ਹੋਰ ਮਕਸਦ ਲਈ ਜੋ ਨਾਸਿਰ ਦੇ ਪਿਆਰ ਤੇ ਭਰੋਸੇ ਤੋਂ ਬਿਲਕੁਲ ਵੱਖਰਾ ਸੀ। ਵਕਤ ਇਉਂ ਹੀ ਲੰਘਦਾ ਗਿਆ, ਪਰ ਨਾਸਿਰ ਦੀ ਬੀਵੀ ਦੇ ਇਰਾਦੇ ਦਿਨ ਬ ਦਿਨ ਹੋਰ ਡੂੰਘੇ ਤੇ ਚਲਾਕ ਹੁੰਦੇ ਜਾ ਰਹੇ ਸਨ। ਇਸ ਵਾਰ ਵੀ ਉਹਨੇ ਇੱਕ ਨਵਾਂ ਮਨਸੂਬਾ ਸੋਚਿਆ ਤੇ ਇਸ ਮਨਸੂਬੇ ਦੀ ਜੜ ਪੈਸਾ ਸੀ। ਇਹ ਸਿਰਫ ਵਕਤ ਦੀ ਲੋੜ ਨਹੀਂ ਸੀ, ਸਗੋਂ ਕੋਈ ਵੱਡਾ ਮਕਸਦ ਉਸਦੇ ਜ਼ਿਹਨ ਵਿੱਚ ਪਲ ਰਿਹਾ ਸੀ, ਜੋ ਅੱਗੇ ਚੱਲ ਕੇ ਕਹਾਣੀ ਦਾ ਅਹਿਮ ਮੋੜ ਬਣੇਗਾ। ਲਿਹਾਜ਼ਾ ਇੱਕ ਦਿਨ ਜਦੋਂ ਨਾਸਿਰ ਆਮ ਵਾਂਗ ਸਵੇਰੇ-ਸਵੇਰੇ ਖੇਤ ਲਈ ਨਿਕਲਣ ਲੱਗਾ ਤਾਂ ਉਸ ਦੀ ਬੀਵੀ ਨੇ ਅਚਾਨਕ 200 ਦਿਨਾਰ ਮੰਗੇ। ਇਹ ਇੱਕ ਵੱਡੀ ਰਕਮ ਸੀ ਤੇ ਨਾਸਿਰ ਦੇ ਚਿਹਰੇ ਤੇ ਕੁਦਰਤੀ ਹੈਰਾਨੀ ਨਜ਼ਰ ਆਈ। ਉਹਨੇ ਪਿਆਰ ਭਰੇ ਲਹਿਜੇ 'ਚ ਕਿਹਾ, ਸਾਹਿਬਾ, 200 ਦਿਨਾਰ ਕੋਈ ਆਮ ਰਕਮ ਨਹੀਂ, ਦੱਸੋ ਤਾਂ ਸਹੀ ਇਹਨਾਂ ਪੈਸਿਆਂ ਨਾਲ ਕੀ ਕਰੋਗੇ? ਬੀਵੀ ਨੇ ਤੁਰੰਤ ਨਕਲੀ ਸੰਜੀਦਗੀ ਤੇ ਹਮਦਰਦੀ ਦਾ ਲਿਬਾਸ ਪਾਉਂਦੇ ਹੋਏ ਜਵਾਬ ਦਿੱਤਾ, ਸਾਹਿਬ, ਕੀ ਦੱਸਾਂ, ਮੇਰੀ ਭੈਣ ਬਹੁਤ ਬਿਮਾਰ ਹੈ, ਦਵਾਈਆਂ ਤੇ ਇਲਾਜ ਲਈ ਚਾਹੀਦੇ ਹੈ ਪੈਸੇ। ਨਾਸਿਰ, ਜੋ ਇੱਕ ਨਰਮ ਦਿਲ ਤੇ ਸ਼ਰਾਫਤ ਨਾਲ ਭਰਪੂਰ ਇਨਸਾਨ ਸੀ, ਬਿਨਾਂ ਕਿਸੇ ਸ਼ੱਕ ਦੇ ਬੋਲਿਆ, ਠੀਕ ਹੈ, ਤੂੰ ਦੁਪਹਿਰ ਦਾ ਖਾਣਾ ਤਿਆਰ ਕਰ, ਮੈਂ ਕੁਝ ਨਾ ਕੁਝ ਇੰਤਜ਼ਾਮ ਕਰ ਲਵਾਂਗਾ। ਇਹ ਸੁਣ ਕੇ ਬੀਵੀ ਦੇ ਚਿਹਰੇ ਤੇ ਝੂਠੀ ਖੁਸ਼ੀ ਦੀ ਲਹਿਰ ਦੌੜ ਆਈ, ਜਿਵੇਂ ਉਹ ਜਾਣਦੀ ਹੋਵੇ ਕਿ ਉਹਦੀ ਚਾਲ ਫਿਰ ਕਾਮਯਾਬ ਹੋ ਗਈ ਹੈ। ਉਹ ਤੁਰੰਤ ਬੋਲੀ, ਠੀਕ ਹੈ ਸਾਹਿਬ, ਦੱਸੋ ਤੁਹਾਡੇ ਲਈ ਕੀ ਖਾਣਾ ਬਣਾਵਾਂ? ਤੇ ਇਉਂ ਇੱਕ ਹੋਰ ਦਿਨ ਲੰਘ ਗਿਆ। ਪਰ ਨਾਸਰ ਨੂੰ ਕੀ ਖਬਰ ਸੀ ਕਿ ਉਹ ਜਿਹਨੂੰ ਆਪਣੀ ਜ਼ਿੰਦਗੀ ਦੀ ਸ਼ਰੀਕ ਸਮਝਦਾ ਸੀ, ਉਹੀ ਉਸ ਨੂੰ ਹੌਲੀ-ਹੌਲੀ ਕਿਸੇ ਵੱਡੇ ਧੋਖੇ ਵੱਲ ਲਿਜਾ ਰਹੀ ਹੈ। ਲਿਹਾਜ਼ਾ ਬੀਵੀ ਨੇ ਜਦੋਂ ਦੁਪਹਿਰ ਦਾ ਖਾਣਾ ਤਿਆਰ ਕੀਤਾ ਤਾਂ ਨਾਲ ਹੀ ਚੁਪਕੇ ਨਾਲ ਤਿੰਨ ਵੱਡੀਆਂ-ਵੱਡੀਆਂ ਮੱਛੀਆਂ ਵੀ ਲੈ ਗਈ। ਇਹਨਾਂ ਮੱਛੀਆਂ ਨੂੰ ਰਾਹ ਵਿੱਚ ਕਿਤੇ ਲੁਕਾ ਕੇ ਰੱਖਿਆ ਤੇ ਜਦੋਂ ਖੇਤ ਪਹੁੰਚੀ ਤਾਂ ਆਪਣੇ ਸ਼ੌਹਰ ਨੂੰ ਖਾਣਾ ਪਰੋਸਿਆ ਤੇ ਚੁਪਕੇ ਨਾਲ ਜਾ ਕੇ ਉਹ ਮੱਛੀਆਂ ਖੇਤ ਵਿੱਚ ਲੁਕਾ ਦਿੱਤੀਆਂ। ਕਿਸਾਨ ਨੇ ਬੀਵੀ ਦੀ ਥੋੜ੍ਹੀ ਜਿਹੀ ਤਾਰੀਫ ਕੀਤੀ, ਨਮਾਜ਼ ਪੜ੍ਹੀ ਤੇ ਫਿਰ ਦੁਬਾਰਾ ਆਪਣੇ ਖੇਤ ਦੇ ਕੰਮ ਵਿੱਚ ਜੁਟ ਗਿਆ। ਕੁਝ ਦੇਰ ਬਾਅਦ ਜਦੋਂ ਉਹ ਜ਼ਮੀਨ ਦੀ ਖੁਦਾਈ ਕਰ ਰਿਹਾ ਸੀ, ਅਚਾਨਕ ਇੱਕ ਮੱਛੀ ਨਿਕਲੀ, ਫਿਰ ਦੂਜੀ, ਫਿਰ ਤੀਜੀ। ਉਹ ਹੈਰਾਨ ਤੇ ਪਰੇਸ਼ਾਨ ਹੋ ਕੇ ਜ਼ੋਰ ਨਾਲ ਚੀਕਿਆ, ਸਾਹਿਬਾ, ਜਲਦੀ ਆਓ, ਇੱਥੇ ਤਾਂ ਖੇਤ ਵਿੱਚੋਂ ਮੱਛੀਆਂ ਨਿਕਲ ਆਈਆਂ ਹਨ। ਬੀਵੀ ਦੌੜਦੀ ਹੋਈ ਆਈ ਤੇ ਤੁਰੰਤ ਹੈਰਾਨੀ ਤੇ ਖੁਸ਼ੀ ਦਾ ਨਾਟਕ ਸ਼ੁਰੂ ਕਰ ਦਿੱਤਾ। ਅਰੇ ਵਾਹ, ਇਹ ਤਾਂ ਤੁਹਾਡੀ ਕਰਾਮਾਤ ਜਾਪਦੀ ਹੈ, ਅਜਿਹਾ ਕਿਵੇਂ ਹੋ ਸਕਦਾ ਹੈ? ਸੁਭਾਨ ਅੱਲਾ। ਫਿਰ ਜਲਦੀ ਨਾਲ ਬੋਲੀ, ਮੈਂ ਇਹ ਮੱਛੀਆਂ ਲੈ ਜਾਂਦੀ ਹਾਂ, ਸ਼ਾਮ ਦੇ ਖਾਣੇ ਵਿੱਚ ਪਕਾਉਂਦੀ ਹਾਂ। ਵੈਸੇ ਸਾਹਿਬ, ਤੁਹਾਨੂੰ ਉਹ 200 ਦਿਨਾਰ ਯਾਦ ਹੈ ਨਾ ਜਿਹੜੇ ਮੈਂ ਸਵੇਰੇ ਮੰਗੇ ਸੀ?
ਸਾਦਾ ਦਿਲ ਕਿਸਾਨ ਨੇ ਆਪਣੀ ਜਮ੍ਹਾਂ ਪੂੰਜੀ, ਇੱਥੋਂ ਤੱਕ ਕਿ ਇੱਕ ਗਧਾ ਵੀ ਵੇਚ ਦਿੱਤਾ ਤੇ ਬੜੀ ਮੁਸ਼ਕਲ ਨਾਲ 200 ਦਿਨਾਰ ਇਕੱਠੇ ਕਰਕੇ ਬੀਵੀ ਦੇ ਹਵਾਲੇ ਕਰ ਦਿੱਤੇ। ਬੀਵੀ ਰਕਮ ਲੈ ਕੇ ਮੁਸਕਰਾਉਂਦੀ ਹੋਈ ਘਰ ਚਲੀ ਗਈ ਤੇ ਕਿਸਾਨ ਖੇਤ ਵਿੱਚ ਫਿਰ ਤੋਂ ਕੰਮ ਵਿੱਚ ਲੱਗ ਗਿਆ। ਸ਼ਾਮ ਨੂੰ ਜਦੋਂ ਉਹ ਥੱਕਾ ਹਾਰਾ ਘਰ ਪਹੁੰਚਿਆ ਤਾਂ ਘਰ ਦਾ ਮਾਹੌਲ ਬਿਲਕੁਲ ਬਦਲਿਆ ਹੋਇਆ ਸੀ। ਬੀਵੀ ਇੱਕ ਪਾਸੇ ਚੁੱਪਚਾਪ ਬੈਠੀ ਸੀ, ਚਿਹਰੇ ਤੇ ਉਦਾਸੀ ਤੇ ਬੇਰੁਖੀ ਛਾਈ ਹੋਈ ਸੀ। ਕਿਸਾਨ ਨੇ ਆਵਾਜ਼ ਦਿੱਤੀ, ਪਰ ਬੀਵੀ ਨੇ ਕੋਈ ਖਾਸ ਤਵੱਜੋ ਨਾ ਦਿੱਤੀ। ਪੁੱਛਿਆ, ਕੀ ਗੱਲ ਹੈ ਸਾਹਿਬਾ, ਸਿਹਤ ਤਾਂ ਠੀਕ ਹੈ? ਉਹ ਸਰਦ ਲਹਿਜੇ ਵਿੱਚ ਬੋਲੀ, ਕੁਝ ਨਹੀਂ, ਬਸ ਸਿਹਤ ਕੁਝ ਢਿੱਲੀ ਹੈ। ਉੱਥੇ ਮੱਛੀ ਰੱਖੀ ਹੈ, ਖਾ ਲਓ ਤੇ ਮੈਨੂੰ ਆਰਾਮ ਕਰਨ ਦਿਓ, ਮੈਂ ਸੌਣਾ ਹੈ। ਕਿਸਾਨ ਨੇ ਸੋਚਿਆ ਸ਼ਾਇਦ ਭੈਣ ਦੀ ਬਿਮਾਰੀ ਦੀ ਫਿਕਰ ਨੇ ਉਹਨੂੰ ਪਰੇਸ਼ਾਨ ਕਰ ਦਿੱਤਾ ਹੈ। ਚੁੱਪਚਾਪ ਖਾਣਾ ਖਾਧਾ ਤੇ ਸੌਂ ਗਿਆ। ਅਗਲੇ ਦਿਨ ਸਵੇਰੇ ਬੀਬੀ ਨੇ ਨਾਸ਼ਤਾ ਵੀ ਨਾ ਪੁੱਛਿਆ ਤਾਂ ਕਿਸਾਨ ਖੁਦ ਹੀ ਨਾਸ਼ਤਾ ਬਣਾ ਕੇ ਖੇਤ ਚਲਾ ਗਿਆ। ਦੁਪਹਿਰ ਨੂੰ ਵੀ ਬੀਵੀ ਨੇ ਖਾਣੇ ਦਾ ਕੋਈ ਇੰਤਜ਼ਾਮ ਨਾ ਕੀਤਾ। ਕਿਸਾਨ ਨੇ ਭੁੱਖਾ ਪਿਆਸਾ ਦਿਨ ਲੰਘਾਇਆ। ਇਸ ਤਰ੍ਹਾਂ ਕਈ ਦਿਨ ਲੰਘ ਗਏ, ਇੱਕ ਹਫ਼ਤਾ, ਫਿਰ ਦੂਜਾ, ਪਰ ਬੀਵੀ ਦਾ ਰਵੱਈਆ ਨਾ ਬਦਲਿਆ, ਸਗੋਂ ਹੋਰ ਵੀ ਸਰਦ ਹੁੰਦਾ ਗਿਆ। ਆਖਰ ਕਿਸਾਨ ਨੇ ਇੱਕ ਦਿਨ ਹਿੰਮਤ ਕਰਕੇ ਬੀਵੀ ਨੂੰ ਬਿਠਾਇਆ ਤੇ ਨਰਮੀ ਨਾਲ ਕਿਹਾ, ਸਾਹਿਬਾ, ਆਖਰ ਕੀ ਗੱਲ ਹੈ? ਕੁਝ ਦਿਨਾਂ ਤੋਂ ਤੂੰ ਬਹੁਤ ਬਦਲੀ ਬਦਲੀ ਜਾਪਦੀ ਹੈ, ਸੱਚ-ਸੱਚ ਦੱਸ ਕੀ ਗੱਲ ਹੈ? ਬੀਵੀ ਨੇ ਇੱਕ ਠੰਡੀ ਸਾਹ ਲਈ ਤੇ ਜੋ ਉਸਦੇ ਦਿਲ ਵਿੱਚ ਸੀ ਉਹ ਆਖਰ ਮੂੰਹ ਤੇ ਆ ਗਿਆ ਤੇ ਸਾਫ਼-ਸਾਫ਼ ਬੋਲ ਪਈ, ਜੇ ਤੂੰ ਸੱਚਮੁੱਚ ਮੇਰੀ ਖੁਸ਼ੀ ਚਾਹੁੰਦਾ ਹੈ ਤਾਂ ਮੈਨੂੰ ਤਲਾਕ ਦੇ ਦੇ। ਇਹ ਸ਼ਬਦ ਕਿਸਾਨ ਲਈ ਕਿਆਮਤ ਤੋਂ ਘੱਟ ਨਹੀਂ ਸਨ, ਜਿਵੇਂ ਜ਼ਮੀਨ ਉਸਦੇ ਪੈਰਾਂ ਹੇਠੋਂ ਖਿਸਕ ਗਈ ਹੋਵੇ। ਉਹ ਹੈਰਾਨੀ ਨਾਲ ਬੋਲਿਆ, ਕੀ? ਤੂੰ ਕੀ ਕਹਿ ਰਹੀ ਹੈ? ਤੂੰ ਹੋਸ਼ ਵਿੱਚ ਤਾਂ ਹੈ? ਬੀਵੀ ਨੇ ਚਿਹਰਾ ਮੋੜ ਲਿਆ ਤੇ ਕੁਝ ਨਾ ਕਿਹਾ। ਉਹਨੇ ਕਿਸਾਨ ਦਾ ਅੰਦਾਜ਼ਾ ਲਾਉਣਾ ਸੀ ਕਿ ਉਹ ਇਸ ਗੱਲ ਤੇ ਗੁੱਸਾ ਕਰੇਗਾ, ਮਾਰੇਗਾ ਜਾਂ ਕੀ ਕਦਮ ਚੁੱਕੇਗਾ। ਤੇ ਕਿਸਾਨ ਨੇ ਸਮਝਿਆ ਸ਼ਾਇਦ ਵਕਤ ਦਾ ਗੁੱਸਾ ਹੈ ਜਾਂ ਕਿਸੇ ਗੱਲ ਦਾ ਦੁੱਖ ਹੈ। ਪਰ ਇਸ ਤੋਂ ਬਾਅਦ ਬੀਵੀ ਹਰ ਰੋਜ਼ ਵਾਰ-ਵਾਰ ਇਹੀ ਗੱਲ ਦੁਹਰਾਉਂਦੀ ਤਾਂ ਉਹਨੂੰ ਅਹਿਸਾਸ ਹੋਇਆ ਕਿ ਇਹ ਸਭ ਅਚਾਨਕ ਨਹੀਂ, ਸਗੋਂ ਇੱਕ ਸੋਚੀ ਸਮਝੀ ਚਾਲ ਹੈ। ਕਿਸਾਨ ਨੇ ਬੀਵੀ ਦਾ ਰੁੱਸਿਆ ਰਵੱਈਆ ਵੀ ਬਰਦਾਸ਼ਤ ਕੀਤਾ। ਉਹ ਚੁੱਪ ਰਿਹਾ, ਦਿਲ ਤੇ ਪੱਥਰ ਰੱਖ ਕੇ ਹਰ ਗੱਲ ਸਹਿੰਦਾ ਰਿਹਾ। ਪਰ ਕੁਝ ਦਿਨ ਬਾਅਦ ਬੀਵੀ ਨੇ ਲੜਾਈ ਝਗੜੇ ਸ਼ੁਰੂ ਕਰ ਦਿੱਤੇ। ਕਦੇ ਕਹਿੰਦੀ, ਮੈਨੂੰ ਸੋਨੇ ਦਾ ਹਾਰ ਲੈ ਕੇ ਦਿਓ। ਕਦੇ ਤਾਨੇ ਮਾਰਦੀ, ਮੈਂ ਇੰਨੀ ਸੁੰਦਰ ਹਾਂ, ਕਿਸੇ ਚੰਗੇ ਭਲੇ ਆਦਮੀ ਦੀ ਜੋੜੀ ਲੱਗਦੀ ਹਾਂ, ਤੁਹਾਡੇ ਵਰਗੇ ਗਰੀਬ ਕਿਸਾਨ ਨਾਲ ਮੇਰੀ ਕਿਸਮਤ ਹੀ ਫੁੱਟ ਗਈ। ਇਹ ਜ਼ਹਿਰੀਲੇ ਸ਼ਬਦ ਕਿਸਾਨ ਦੇ ਦਿਲ ਵਿੱਚ ਤੀਰ ਵਾਂਗ ਚੁੱਭੇ। ਉਹਨੇ ਸੋਚਿਆ ਕਿ ਸ਼ਾਇਦ ਇਹ ਕਿਸੇ ਵਜ੍ਹਾ ਨਾਲ ਜਜ਼ਬਾਤੀ ਹੋ ਰਹੀ ਹੈ, ਪਰ ਹਕੀਕਤ ਇਹ ਸੀ ਕਿ ਉਹ ਮੱਕਾਰ ਪਹਿਲਾਂ ਹੀ ਜਾਨ ਛੁਡਾਉਣਾ ਚਾਹੁੰਦੀ ਸੀ। ਪਰ ਪਹਿਲਾਂ ਪੈਸੇ ਲੈ ਕੇ ਆਪਣੇ ਆਪ ਨੂੰ ਮਜ਼ਬੂਤ ਕੀਤਾ, ਫਿਰ ਬਹਾਨੇ ਬਣਾਉਣੇ ਸ਼ੁਰੂ ਕੀਤੇ। ਆਖਰ ਗੁੱਸੇ ਵਿੱਚ ਆ ਕੇ ਕਿਸਾਨ ਨੇ ਸੋਚਿਆ ਕਿ ਉਹਨੂੰ ਦੋ ਤਿੰਨ ਥੱਪੜ ਮਾਰਾਂ ਤਾਂ ਸ਼ਾਇਦ ਇਹਦੀ ਅਕਲ ਠਿਕਾਣੇ ਆ ਜਾਏ। ਪਰ ਜਿਵੇਂ ਹੀ ਉਹਨੇ ਬੀਵੀ ਤੇ ਹੱਥ ਚੁੱਕਿਆ, ਬੀਵੀ ਨੇ ਚੀਕਣਾ ਸ਼ੁਰੂ ਕਰ ਦਿੱਤਾ, ਮੇਰਾ ਸ਼ੌਹਰ ਮੈਨੂੰ ਮਾਰ ਰਿਹਾ ਹੈ, ਇਹ ਪਾਗਲ ਹੋ ਗਿਆ। ਗੁਆਂਢੀ ਇਕੱਠੇ ਹੋ ਗਏ। ਕਿਸਾਨ ਸਫਾਈ ਦਿੰਦਾ ਰਿਹਾ, ਪਰ ਔਰਤ ਦੀਆਂ ਦਰਦ ਭਰੀਆਂ ਚੀਕਾਂ ਕਰਕੇ ਲੋਕਾਂ ਨੇ ਉਸੇ ਦਾ ਸਾਥ ਦਿੱਤਾ। ਲੋਕ ਕਿਸਾਨ ਨੂੰ ਹੀ ਬੁਰਾ ਭਲਾ ਕਹਿਣ ਲੱਗੇ ਕਿ ਕੋਈ ਮਰਦ ਅਜਿਹਾ ਕਰਦਾ ਹੈ? ਸ਼ਰਮ ਕਰੋ, ਵਿਚਾਰੀ ਔਰਤ ਨਾਲ ਅਜਿਹਾ ਸਲੂਕ। ਕਿਸਾਨ ਜੋ ਇੱਕ ਇੱਜ਼ਤਦਾਰ ਆਦਮੀ ਸੀ, ਸੋਚਣ ਲੱਗਾ ਤੇ ਸ਼ਾਇਦ ਇਕੱਲੇਪਨ ਵਿੱਚ ਰੋਣ ਲੱਗਾ ਕਿ ਇਹ ਕੀ ਹੋ ਗਿਆ, ਮੈਂ ਤਾਂ ਉਸ ਤੇ ਸਭ ਕੁਝ ਕੁਰਬਾਨ ਕਰ ਰਿਹਾ ਸੀ ਤੇ ਇਹ ਇੰਨੀ ਵੱਡੀ ਚਾਲਬਾਜ਼ ਨਿਕਲੀ।
ਇੱਕ ਇੱਜ਼ਤਦਾਰ ਆਦਮੀ ਲਈ ਇਹ ਗੱਲ ਬਹੁਤ ਵੱਡੀ ਮਾਇਨੇ ਰੱਖਦੀ ਹੈ। ਉਸ ਦੀ ਬੀਵੀ ਗੈਰ ਮਰਦਾਂ ਦੇ ਸਾਹਮਣੇ ਆਪਣੇ ਹੀ ਸ਼ੌਹਰ ਦੇ ਖਿਲਾਫ ਬੋਲੇ। ਆਖਰ ਮਾਮਲਾ ਕਾਜ਼ੀ ਦੇ ਦਰਬਾਰ ਵਿੱਚ ਪਹੁੰਚ ਗਿਆ। ਕਾਜ਼ੀ ਸਾਹਿਬ ਨੇ ਦੋਵਾਂ ਨੂੰ ਬੁਲਾਇਆ, ਸਭ ਦੇ ਸਾਹਮਣੇ ਪੁੱਛਿਆ, ਦੱਸੋ ਮਾਮਲਾ ਕੀ ਹੈ? ਕਿਸਾਨ ਨੇ ਹੌਲੇ ਜਿਹੇ ਲਹਿਜੇ ਵਿੱਚ ਸਾਰੀ ਦਾਸਤਾਨ ਸੁਣਾ ਦਿੱਤੀ। ਹੁਣ ਬੀਵੀ ਦੀ ਵਾਰੀ ਆਈ। ਉਹ ਅੱਖਾਂ ਵਿੱਚ ਹੰਝੂ ਲੈ ਆਈ ਤੇ ਬੋਲੀ, ਕਾਜ਼ੀ ਸਾਹਿਬ, ਅੱਲਾ ਦੇ ਵਾਸਤੇ ਇਹ ਸ਼ਖਸ ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦਾ ਹੈ। ਦੋ ਤਿੰਨ ਵਾਰ ਤਾਂ ਛੁਰੀ ਚੁੱਕ ਕੇ ਮਾਰਨ ਆਇਆ। ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਇਸ ਤੋਂ ਛੁਡਾਓ। ਇਹ ਗੱਲਾਂ ਸੁਣ ਕੇ ਕਾਜ਼ੀ ਹੈਰਾਨ ਰਹਿ ਗਿਆ। ਸੋਚਿਆ ਸ਼ਾਇਦ ਕਿਸਾਨ ਸੱਚਮੁੱਚ ਜ਼ਾਲਮ ਹੋਵੇ। ਪਰ ਕਿਸਾਨ ਨੇ ਕਾਜ਼ੀ ਵੱਲ ਵੇਖਿਆ ਤੇ ਡੂੰਘਾ ਸਾਹ ਲੈ ਕੇ ਬੋਲਿਆ, ਕਾਜ਼ੀ ਸਾਹਿਬ, ਇਹ ਔਰਤ ਮੇਰੀ ਬੀਵੀ ਹੈ। ਮੈਂ ਅੱਲਾ ਦਾ ਨਾਮ ਦੀ ਸਹੁੰ ਖਾ ਕੇ ਕਹਿੰਦਾ ਹਾਂ ਵੀ ਇਹਦੇ ਨਾਲ ਪਿਆਰ ਕਰਦਾ ਹਾਂ, ਪਰ ਜਦੋਂ ਇਹ ਖੁਦ ਰਹਿਣਾ ਨਹੀਂ ਚਾਹੁੰਦੀ ਤੇ ਮੈਨੂੰ ਬੇਇੱਜ਼ਤ ਕਰਨ ਤੇ ਤੁਲੀ ਹੈ, ਤਾਂ ਮੈਂ ਤਲਾਕ ਦੇਣ ਲਈ ਰਾਜ਼ੀ ਹਾਂ, ਪਰ ਇੱਕ ਸ਼ਰਤ ਤੇ। ਮੈਂ ਇਹਨੂੰ ਬਹੁਤ ਸਾਰੇ ਦਿਨਾਰ ਦਿੱਤੇ ਸਨ, ਇੱਕ ਵਾਰ 100 ਦਿਨਾਰ ਤੇ 2 ਦਿਨ ਪਹਿਲਾਂ 200 ਦਿਨਾਰ। ਮੈਂ ਗਰੀਬ ਆਦਮੀ ਹਾਂ, ਉਹ ਪੈਸੇ ਵਾਪਸ ਕਰ ਦੇ ਤਾਂ ਕਿ ਮੈਂ ਦੂਜੀ ਸ਼ਾਦੀ ਕਰ ਸਕਾਂ, ਫਿਰ ਮੈਂ ਤਲਾਕ ਦੇ ਦਿਆਂਗਾ। ਬੀਵੀ ਨੇ ਤੁਰੰਤ ਕਿਹਾ, ਵੇਖਿਆ ਕਾਜ਼ੀ ਸਾਹਿਬ, ਮੈਂ ਕਹਿ ਰਹੀ ਸੀ ਨਾ ਇਹ ਆਦਮੀ ਪਾਗਲ ਹੋ ਗਿਆ। ਇੰਨੇ ਪੈਸੇ ਇਸ ਗਰੀਬ ਕਿਸਾਨ ਕੋਲ ਕਿੱਥੋਂ ਆ ਸਕਦੇ ਆ? ਜੇ ਸੱਚਮੁੱਚ ਇਹਨੇ ਮੈਨੂੰ 200 ਦਿਨਾਰ ਦਿੱਤੇ ਹੁੰਦੇ ਤਾਂ ਮੈਂ ਤਲਾਕ ਕਿਉਂ ਮੰਗਦੀ? ਕਾਜ਼ੀ ਨੇ ਕਿਸਾਨ ਵੱਲ ਵੇਖਿਆ ਤੇ ਨਰਮੀ ਨਾਲ ਪੁੱਛਿਆ, ਦੱਸੋ ਤੁਸੀਂ ਇਹ 200 ਦਿਨਾਰ ਕਦੋਂ ਦਿੱਤੇ? ਕਿਸਾਨ ਨੇ ਮਾਸੂਮੀਅਤ ਨਾਲ ਜਵਾਬ ਦਿੱਤਾ ਤੇ ਬੀਬੀ ਵੱਲ ਵੇਖ ਕੇ ਕਿਹਾ, ਉਹ ਦਿਨ ਯਾਦ ਹੈ ਜਦੋਂ ਗਧਾ ਰੁੱਖ ਤੇ ਚੜ੍ਹ ਗਿਆ ਸੀ? ਉਸੇ ਦਿਨ ਮੈਂ ਦਿੱਤੇ ਸਨ। ਬੀਬੀ ਹੱਸਦੀ ਹੋਈ ਬੋਲੀ, ਵੇਖ ਲਿਆ ਕਾਜੀ ਸਾਹਿਬ, ਕਦੇ ਸੁਣਿਆ ਹੈ ਗਧਾ ਰੁੱਖ ਤੇ ਚੜ੍ਹ ਗਿਆ ਹੋਵੇ? ਇਹ ਆਦਮੀ ਸੱਚਮੁੱਚ ਪਾਗਲ ਹੈ। ਕਾਜ਼ੀ ਨੇ ਆਪਣੀ ਦਾੜ੍ਹੀ ਨੂੰ ਸਹਿਲਾਉਂਦੇ ਹੋਏ ਡੂੰਘੀ ਸੋਚ ਵਿੱਚ ਸਿਰ ਝੁਕਾ ਲਿਆ। ਬੀਬੀ ਨੇ ਤੁਰੰਤ ਦੂਜਾ ਸਵਾਲ ਸੁੱਟ ਦਿੱਤਾ, ਚਲੋ ਇਹ ਛੱਡੋ, ਦੱਸੋ ਉਹ 200 ਦਿਨਾਰ ਕਦੋਂ ਦਿੱਤੇ ਸਨ? ਕਿਸਾਨ ਨੇ ਜਵਾਬ ਦਿੱਤਾ, ਜਦੋਂ ਖੇਤ ਵਿੱਚ ਮੱਛੀਆਂ ਨਿਕਲ ਆਈਆਂ ਸਨ। ਬੀਬੀ ਨੇ ਕਾਜ਼ੀ ਵੱਲ ਵੇਖਿਆ ਤੇ ਕਿਹਾ, ਕਾਜ਼ੀ ਸਾਹਿਬ, ਇਹ ਕੀ ਬੋਲ ਰਿਹਾ? ਤੁਸੀਂ ਖੁਦ ਹੀ ਵੇਖ ਲਓ, ਕਦੇ ਖੇਤ ਵਿੱਚ ਮੱਛੀਆਂ ਨਿਕਲਦੀਆਂ ਐ? ਹੁਣ ਫੈਸਲਾ ਕਰੋ ਕਾਜ਼ੀ ਸਾਹਿਬ, ਇਹ ਪਾਗਲ ਹੈ ਜਾਂ ਮੈਂ ਝੂਠ ਬੋਲ ਰਹੀ ਹਾਂ? ਬਜ਼ਾਹਿਰ ਦਲੀਲਾਂ ਬੀਵੀ ਦੇ ਹੱਕ ਵਿੱਚ ਸਨ। ਕਾਜ਼ੀ ਨੇ ਕਿਹਾ, 2 ਦਿਨ ਦੀ ਮਹਿਲਤ ਦਿੰਦਾ ਹਾਂ, ਫਿਰ ਫੈਸਲਾ ਹੋਏਗਾ। 2 ਦਿਨ ਬਾਅਦ ਕਾਜ਼ੀ ਨੇ ਦੋਵਾਂ ਨੂੰ ਬੁਲਾਇਆ ਤੇ ਤਲਾਕ ਦੇਣ ਦਾ ਹੁਕਮ ਦੇ ਦਿੱਤਾ ਤੇ ਕਿਹਾ, ਜੋ ਸੱਚ ਤੇ ਹੈ ਅੱਲਾ ਉਸੇ ਦੇ ਨਾਲ ਹੋਏਗਾ, ਝੂਠਾ ਇਨਸਾਨ ਅੱਲਾ ਤਾਲਾ ਦੀ ਪਕੜ ਤੋਂ ਕਦੇ ਨਹੀਂ ਭੱਜ ਸਕਦਾ। ਕਿਸਾਨ ਚੁੱਪਚਾਪ ਰੋ ਰਿਹਾ ਸੀ। ਕਾਜ਼ੀ ਦੇ ਸਾਹਮਣੇ ਸਜਦੇ ਵਿੱਚ ਡਿੱਗ ਪਿਆ, ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਫਿਰ ਉੱਠਿਆ, ਤਲਾਕ ਦਿੱਤਾ ਤੇ ਚੁੱਪਚਾਪ ਵਾਪਸ ਘਰ ਚਲਾ ਗਿਆ। ਬੀਵੀ ਨੇ ਚਿਹਰੇ ਤੇ ਜਿੱਤ ਦਾ ਰੰਗ ਚੜਾਇਆ। ਕੁਝ ਮਹੀਨਿਆਂ ਬਾਅਦ ਇਸ ਔਰਤ ਨੇ ਇੱਕ ਲਫੰਗੇ ਨੌਜਵਾਨ ਨਾਲ ਸ਼ਾਦੀ ਕਰ ਲਈ, ਉਹੀ ਸ਼ਖਸ ਜਿਸ ਨਾਲ ਉਸ ਦੇ ਪਹਿਲਾਂ ਹੀ ਤਾਲੁਕਾਤ ਸਨ। ਕਿਸਾਨ ਸਭ ਕੁਝ ਚੁੱਪਚਾਪ ਵੇਖਦਾ ਰਿਹਾ ਤੇ ਸੋਚਦਾ ਕਿ ਇਹ ਸ਼ਖਸ ਜਿਸ ਨੂੰ ਮੈਂ ਘਰ ਵਿੱਚ ਬੈਠਣ ਨਾ ਦਿੰਦਾ, ਹੁਣ ਇਸ ਘੱਟ ਅਕਲ ਔਰਤ ਨੇ ਉਸੇ ਨਾਲ ਸ਼ਾਦੀ ਕਰ ਲਈ ਹੈ।
ਉਹ ਲੋਫਰ ਲਫੰਗਾ ਮੁੰਡਾ ਸੀ। ਸਬਜ਼ ਬਾਗ ਵਿਖਾ ਕੇ ਸ਼ਾਦੀ ਤਾਂ ਕਰ ਲਈ, ਪਰ ਸ਼ਾਦੀ ਦੇ ਕੁਝ ਦਿਨ ਬਾਅਦ ਹੀ ਉਸ ਲਫੰਗੇ ਨੇ ਮਾਰਪੀਟ ਸ਼ੁਰੂ ਕਰ ਦਿੱਤੀ। ਨਾ ਉਹ ਕਮਾਉਣ ਦੇ ਕਾਬਲ ਸੀ, ਨਾ ਇੱਜ਼ਤ ਦੇ ਲਾਇਕ। ਜੋ ਪੈਸੇ ਔਰਤ ਕਿਸਾਨ ਤੋਂ ਲੈ ਕੇ ਆਈ ਸੀ, ਉਹੀ ਕੁਝ ਦਿਨ ਚੱਲੇ। ਫਿਰ ਲਫੰਗੇ ਮੁੰਡੇ ਨੇ ਉਸੇ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਜਦੋਂ ਔਰਤ ਨੇ ਕਿਹਾ ਕਿ ਹੁਣ ਕੁਝ ਨਹੀਂ ਬਚਿਆ, ਤਾਂ ਉਸਨੇ ਵੀ ਤਲਾਕ ਦੇ ਦਿੱਤਾ। ਇੱਧਰ ਕਿਸਾਨ ਨੇ ਸਬਰ ਦਾ ਫਲ ਪਾਇਆ, ਇੱਕ ਸ਼ਰੀਫ ਨੇਕ ਸੀਰਤ ਔਰਤ ਨਾਲ ਸ਼ਾਦੀ ਕੀਤੀ। ਅੱਲਾ ਨੇ ਉਸ ਨੂੰ ਔਲਾਦ ਦਿੱਤੀ, ਇੱਜ਼ਤ ਦਿੱਤੀ, ਸਕੂਨ ਦਿੱਤਾ। ਉਹੀ ਔਰਤ ਜੋ ਕਦੇ ਆਪਣੇ ਆਪ ਨੂੰ ਬਹੁਤ ਸੁੰਦਰ ਤੇ ਕਾਬਲ ਸਮਝਦੀ ਸੀ, ਹੁਣ ਕਿਸਾਨ ਦੇ ਦਰਵਾਜ਼ੇ ਤੇ ਚੌਕੀਦਾਰੀ ਲਈ ਤਰਸਦੀ ਰਹੀ। ਪਰ ਵਕਤ ਗੁਜ਼ਰ ਚੁੱਕਾ ਸੀ, ਸੱਚ ਸਾਹਮਣੇ ਆ ਚੁੱਕਾ ਸੀ, ਲੋਕ ਸਭ ਕੁਝ ਜਾਣ ਚੁੱਕੇ ਸਨ। ਹੁਣ ਇਹਨਾਂ ਦੀਆਂ ਗੱਲਾਂ ਤੇ ਐਤਬਾਰ ਤੋਂ ਲੋਕ ਕਤਰਾਉਂਦੇ ਸਨ। ਕੋਈ ਉਹਨਾਂ ਨਾਲ ਸ਼ਾਦੀ ਲਈ ਤਿਆਰ ਨਹੀਂ ਸੀ ਤੇ ਪੂਰੀ ਤਰ੍ਹਾਂ ਦੂਜਿਆਂ ਦੀ ਖੈਰਾਤ ਜ਼ਕਾਤ ਨਾਲ ਗੁਜ਼ਾਰਾ ਕਰਦੀ। ਬਾਦਸ਼ਾਹੀ ਆਪਣੇ ਹੀ ਹੱਥੀਂ ਖਤਮ ਕਰ ਦਿੱਤੀ। ਹੁਣ ਕਿਸ ਨਾਲ ਸ਼ਿਕਵਾ? ਜਦੋਂ ਵੀ ਕਿਸਾਨ ਦੇ ਅਹਿਸਾਨ ਅਤੇ ਸੱਚਾਈ ਯਾਦ ਕਰਦੀ, ਰੋ ਪੈਂਦੀ, ਪਰ ਵਕਤ ਵਾਪਸ ਮੁੜ ਕੇ ਨਹੀਂ ਆਉਂਦਾ। ਤਾਂ ਦੋਸਤੋ, ਇਸ ਕਹਾਣੀ ਵਿੱਚ ਸਾਡੇ ਲਈ ਬਹੁਤ ਸਾਰੇ ਸਬਕ ਲੁਕੇ ਹੋਏ ਹਨ। ਭਾਵੇਂ ਸ਼ੌਹਰ ਹੋਵੇ ਜਾਂ ਬੀਬੀ, ਜੇ ਆਪਣੀ ਕਿਸਮਤ ਤੇ ਸਬਰ ਕਰੇ, ਸ਼ੁਕਰ ਅਦਾ ਕਰੇ, ਤਾਂ ਸਮਝ ਲਓ ਕਿ ਇਹੀ ਉਹਨਾਂ ਲਈ ਸਭ ਤੋਂ ਵਧੀਆ ਰਾਹ ਹੈ। ਕਿਉਂਕਿ ਜੋ ਮੁਕਾਮ, ਜੋ ਰਿਸ਼ਤਾ, ਜੋ ਹਾਲਾਤ ਪਰਮਾਤਮਾ ਨੇ ਦਿੱਤੇ ਹਨ, ਉਹ ਬੇਵਜ੍ਹਾ ਨਹੀਂ, ਉਹੀ ਤੁਹਾਡੇ ਲਈ ਬਿਹਤਰ ਹਨ। ਸ਼ਾਇਦ ਕਿਸੇ ਵਿੱਚ ਸੱਚਾਈ ਹੋਵੇ ਪਰ ਸੁੰਦਰਤਾ ਨਾ ਹੋਵੇ, ਸ਼ਾਇਦ ਕਿਸੇ ਵਿੱਚ ਸੁੰਦਰਤਾ ਹੋਵੇ ਪਰ ਵਫਾਦਾਰੀ ਨਾ ਹੋਵੇ, ਤੇ ਕਿਸੇ ਕੋਲ ਮਾਲ ਹੋਵੇ ਪਰ ਸਕੂਨ ਨਾ ਹੋਵੇ। ਪਿਆਰੇ ਦੋਸਤੋ, ਇਹ ਦੁਨੀਆ ਫਾਨੀ ਹੈ। ਇਨਸਾਨ ਕਮੀਆਂ ਨਾਲ ਪੈਦਾ ਹੋਇਆ ਹੈ, ਉਸ ਨੂੰ ਬਰਦਾਸ਼ਤ ਕਰਨਾ ਸਿੱਖਣਾ ਪਏਗਾ। ਦੌਲਤ, ਸ਼ੋਹਰਤ ਤੇ ਸੁੰਦਰਤਾ ਵਕਤੀ ਚੀਜ਼ਾਂ ਹਨ। ਅਸਲ ਕਾਮਯਾਬੀ ਆਪਣੇ ਆਪ ਨੂੰ ਬਦਲਣ ਵਿੱਚ ਹੈ। ਜੋ ਇੱਜ਼ਤ ਦੇਵੇ, ਸਾਥ ਨਿਭਾਵੇ, ਬਸ ਇਸੇ ਤੇ ਸ਼ੁਕਰ ਅਦਾ ਕਰੋ ਤੇ ਜ਼ਿੰਦਗੀ ਖੁਸ਼ੀ ਨਾਲ ਗੁਜ਼ਾਰੋ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਕਹਾਣੀ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਿਆ ਹੋਵੇਗਾ। ਜੇ ਤੁਸੀਂ ਅਜਿਹੀਆਂ ਹੀ ਹੋਰ ਸਬਕ ਸਿਖਾਉਣ ਵਾਲੀਆਂ ਕਹਾਣੀਆਂ ਸੁਣਨਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾਓ ਤੇ ਹੋ ਸਕੇ ਤਾਂ ਵੀਡੀਓ ਨੂੰ ਆਪਣੇ ਪਿਆਰਿਆਂ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।